ਸਤਿ ਸ਼੍ਰੀ ਅਕਾਲ ਜੀ, welcome back ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਮੇਰਾ ਨਾਮ ਹੈਗਾ ਗੁਰਪ੍ਰੀਤ ਸਿੰਘ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਹੋਣ ਵਾਲੀ ਹੈ NARINDER RUPINDER ਦੇ ਉੱਪਰ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦਾ ਹਾਂ। ਤੁਹਾਨੂੰ ਪਤਾ ਹੀ ਆ, ਲਾਸਟ ਆਪਾਂ ਰੁਪਿੰਦਰ ਹੋਣੀ ਤੇ ਕਾਫੀ ਵੀਡੀਓਜ਼ ਪਾਈਆਂ ਨੇ ਤੇ ਉਹਨਾਂ ਵੀਡੀਓ ਤੇ ਬਹੁਤ ਸਾਰੀਆਂ ਰਿਪੋਰਟਾਂ ਵੱਜੀਆਂ ਨੇ। ਇਸ ਕਰਕੇ ਤੁਹਾਡੇ ਭਰਾ ਦਾ ਜਿਹੜਾ ਚੈਨਲ ਆ, ਉਹ ਬਿਲਕੁਲ ਡਾਊਨ ਜਾ ਚੁੱਕਿਆ ਵਾ ਤੇ ਇੱਕ ਸਟ੍ਰਾਈਕ ਵੀ ਆਈ ਹੋਈ ਆ। ਉਹ NARINDER RUPINDER ਵੱਲੋਂ ਨਹੀਂ ਆ, ਕਿਸੇ ਹੋਰ ਵੱਲੋਂ ਆਈ ਹੋਈ ਆ। ਸੋ ਉਹਦੀ ਗੱਲਬਾਤ ਚੱਲਦੀ ਪਈ ਆ, ਉਹ ਕਲੀਅਰ ਹੋ ਜਾਣੀ ਆ। ਆਪਣਾ ਚੈਨਲ ਚੱਲਦਾ ਪਿਆ ਇਸ ਟਾਈਮ ਡਾਊਨ ਤੇ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰਦਾ ਆ, ਜਿਹੜੇ ਕਿ ਆਪਾਂ ਨੂੰ ਸਪੋਰਟ ਕਰਦੇ ਆ, ਇਸ ਵੀਡੀਓ ਥੱਲੇ ਹਰ ਕੋਈ ਬੰਦਾ ਕਮੈਂਟ ਜ਼ਰੂਰ ਕਰੇ ਤੇ ਦੂਜੀ ਚੀਜ਼, ਇਸ ਵੀਡੀਓ ਨੂੰ ਇੱਕ ਇੱਕ ਦੋ ਦੋ ਜਾਣਿਆਂ ਨਾਲ ਜ਼ਰੂਰ ਸ਼ੇਅਰ ਕਰਿਓ। ਜਿਹੜੇ ਤੁਸੀਂ ਮੈਨੂੰ ਸਪੋਰਟ ਕਰਦੇ ਹੋ ਸਾਰੇ ਭੈਣ ਭਰਾ, ਪਲੀਜ਼ ਜ਼ਰੂਰ ਤੋਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਣਾ ਚੈਨਲ ਵਾਪਸ ਬੂਸਟ ਅਪ ਹੋਵੇ, ਜਿਹੜੇ ਨੋਟੀਫਿਕੇਸ਼ਨ ਆ ਉਹ ਲੋਕਾਂ ਤੱਕ ਜਾਣ, YouTube ਸੁਜੈਸ਼ਨਸ ਦੇ ਵਿੱਚ ਜਾਵੇ ਵੀਡੀਓ, ਤਾਂ ਹੀ ਜਾ ਕੇ ਵੀਡੀਓ ਚੱਲਦੀ ਹੈ, ਅਦਰਵਾਈਜ਼ ਵੀਡੀਓ ਨਹੀਂ ਚੱਲਦੀ। ਸੋ ਪਲੀਜ਼ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਮੇਰੀ ਇੰਟਰਵਿਊ ਵਾਲਿਆਂ ਨੂੰ ਬੇਨਤੀ ਕਿ ਜਣੇ ਖਣੇ ਦੇ ਨਾ ਮੂੰਹ 'ਚ ਮੈਕ ਤੁੰਨਿਆ ਕਰੋ।
ਚਾਹ ਲੱਗਾ ਸੀ ਬਣਾਉਣ, ਇੱਧਰ ਪਿਆ ਫਰਾਈ ਪੈਨ ਆਪਣਾ, ਆਹ ਦੇਖੋ ਇੱਧਰ ਯਾਰ। ਸੋ ਚਾਹ ਬਣਾਉਣ ਲੱਗਾ ਸੀਗਾ, ਮੈਂ ਕਿਹਾ ਚਾਹ ਬਣਾਈ ਹੈ। ਜਦੋਂ ਬਣਾਉਣ ਲੱਗਾ ਤੇ ਵੇਖਿਆ ਸਿਲੰਡਰ ਖਤਮ ਆ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਪਹਿਲਾਂ ਸਿਲੰਡਰ ਜਾ ਕੇ ਭਰਾ ਲਿਆਉਣਾ ਆ।
ਨਰਿੰਦਰ ਬਣਾਉਣ ਲੱਗਿਆ ਸੀਗਾ ਚਾਹ ਤੇ ਅਚਾਨਕ ਸਿਲੰਡਰ ਖਤਮ ਹੋ ਗਿਆ ਤੇ ਉਹ ਵੀ ਆ ਕੇ ਆਪਾਂ ਸੋਸ਼ਲ ਮੀਡੀਆ ਤੇ ਦੱਸਦੇ ਪਏ ਆ ਵੀ ਸਾਡਾ ਸਿਲੰਡਰ ਖਤਮ ਹੋ ਗਿਆ। ਲੋਕਾਂ ਨੂੰ ਦਿਖਾਉਣਾ ਹੁੰਦਾ ਆ ਵੀ ਹਾਂਜੀ, ਸਾਡੀ ਆਹ ਚੀਜ਼ ਵੀ ਖਤਮ ਹੋ ਗਈ, ਸਾਡੀ ਆਹ ਚੀਜ਼ ਖਤਮ ਹੋ ਗਈ, NARINDER RUPINDER ਦੀਆਂ ਆਈ ਡ੍ਰੌਪਸ ਖਤਮ ਹੋ ਗਈਆਂ, ਆਹ ਅਸੀਂ ਲੈ ਕੇ ਆਏ ਆ, ਆਹ ਇਹਦਾ ਬਿੱਲ ਆ, ਆਹ ਸਾਰੀਆਂ ਚੀਜ਼ਾਂ ਇਹਨਾਂ ਨੇ ਦਿਖਾਉਣੀਆਂ ਹੁੰਦੀਆਂ। ਬਟ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਦਿਖਾਉਣ ਵਾਲੀਆਂ, ਜਿਨ੍ਹਾਂ ਦਾ ਐਕਚੁਅਲ 'ਚ ਪ੍ਰਾਈਸ ਦੱਸਣ ਦੀ ਲੋੜ ਆ, ਜਿਹੜੀਆਂ ਚੀਜ਼ਾਂ ਦੱਸਣ ਦੀ ਲੋੜ ਆ, ਉਹ ਇਹਨਾਂ ਨੇ ਕਦੀ ਨਹੀਂ ਦੱਸਣੀਆਂ ਹੈਗੀਆਂ। ਇਹਨੂੰ ਪੁੱਛੋ ਵੀ ਸਰਜਰੀ ਤੇ ਕਿੰਨਾ ਖਰਚਾ ਹੋਇਆ ਸੀ, ਉਹ ਇਹਨਾਂ ਨੇ ਕਦੀ ਨਹੀਂ ਦੱਸਣਾ। ਹਮੇਸ਼ਾ ਇਹਨਾਂ ਨੇ ਤੁਹਾਨੂੰ ਦਵਾਈ ਜਿੱਥੋਂ ਲੈਂਦੇ ਆ ਉਹਦਾ ਬਿੱਲ ਤੁਹਾਨੂੰ ਜ਼ਰੂਰ ਸਕਰੀਨ ਤੇ ਦਿਖਾਉਣਾ, ਹਾਂਜੀ ਵੀ ਐਨੇ ਦੀ ਦਵਾਈ ਆਈ ਆ, 800 ਦੀ ਆਈ ਆ, 1000 ਦੀ ਆਈ ਆ, 1200 ਦੀ ਆਈ ਆ। ਅੱਜ ਤੱਕ ਕਦੀ ਇਹ ਨਹੀਂ ਦੱਸਿਆ ਸਰਜਰੀ ਕਿੰਨੇ ਦੀ ਹੋਈ ਆ, ਕਿੰਨੇ ਦੀ ਹੋਣੀ ਸੀ, ਕਿੰਨੇ ਦੀ ਨਹੀਂ ਹੋਈ, ਹਨਾ? ਕਿਉਂਕਿ ਫਿਰ ਫੜੇ ਜਾਣਗੇ, ਹਨਾ, ਵੀ ਲੋਕਾਂ ਨੇ ਇੰਨਾ ਪੈਸਾ ਭੇਜ ਦਿੱਤਾ, ਲੋੜ 50,000 ਦੀ ਹੀ, ਲੋਕਾਂ ਨੇ ਭੇਜ ਦਿੱਤਾ ਹੋਣਾ 5 ਲੱਖ।
2 ਕਿਲੋ ਗੈਸ ਭਰਾਈ ਹੈ ਇਹਦੇ ਵਿੱਚ। ਸੋ 100 ਰੁਪਏ ਕਿਲੋ ਆ ਗੈਸ ਦਾ ਰੇਟ, ਪਰ ਆਪਣੀ ਮਰਜ਼ੀ ਆ, ਜਿੰਨੀ ਮਰਜ਼ੀ ਕਰਾ ਲਓ, ਚਾਹੇ ਕਿਲੋ ਭਰਾ ਲਓ ਭਰਾਉਣੀ ਆ, ਜ਼ਿਆਦਾ ਭਰਾਉਣੀ ਜ਼ਿਆਦਾ ਵੀ ਭਰਾ ਸਕਦੇ ਆ, ਪਰ ਆਪਾਂ ਯਾਨੀ ਕਿ ਵੀ ਫੁੱਲ ਕਰਾ ਲਈਦਾ ਪੂਰੀ। ਇਹ 'ਚ ਪੈਂਦੀ ਆ 4.5 ਕਿਲੋ।
ਜਾਂ 4 ਕਿਲੋ ਕਈਆਂ 'ਚ ਪੈਂਦੀ ਆ, ਤੇ ਮੈਂ ਇਹਦੇ ਵਿੱਚ ਪਵਾਈ ਆ ਜੀ 4 ਕਿਲੋ।
ਆਹ ਦੇਖੋ ਇਹਨਾਂ ਦਾ ਸਫੇਦ ਝੂਠ। ਪਹਿਲਾਂ ਕਹਿ ਰਿਹਾ ਮੈਂ 2 ਕਿਲੋ ਗੈਸ ਭਰਾਈ ਆ, ਮੁੜ ਕੇ ਕਹਿੰਦਾ ਮੈਂ 4 ਕਿਲੋ ਗੈਸ ਭਰਾਈ ਆ। ਇਸ ਸਿਲੰਡਰ ਦੇ ਵਿੱਚ 4.5 ਕਿਲੋ ਤੱਕ ਗੈਸ ਪੈਂਦੀ ਆ, ਅੱਧਾ ਕਿਲੋ ਆਪਾਂ ਆਪ ਹੀ ਘੱਟ ਰੱਖੀ ਦੀ ਆ ਤੇ ਆਪਾਂ 4 ਕਿਲੋ ਗੈਸ ਪਵਾਈ ਆ। ਪਹਿਲਾਂ ਕਹਿੰਦਾ 2 ਪਵਾਈ ਆ, ਹਨਾ। ਇਹ ਦੇਖੋ ਕਿੱਦਾਂ ਸਫੇਦ ਝੂਠ ਬੋਲਦਾ ਪਿਆ ਵਾ। ਕੀ ਗੱਲ, ਜੇ 2 ਕਿਲੋ ਦੱਸ ਦੇਂਗਾ ਲੋਕਾਂ ਨੂੰ, ਤੇਰੀ ਸ਼ਾਨ 'ਚ ਫਰਕ ਪੈ ਜਾਊਗਾ? ਨਹੀਂ ਨਾ। ਜੇ ਨਹੀਂ ਫੁੱਲ ਕਰਾਇਆ ਤਾਂ ਕੋਈ ਫਰਕ ਨਹੀਂ ਪੈਂਦਾ। ਗੈਸ ਤੁਸੀਂ 2-200 ਰੁਪਏ ਦੀ ਭਰਾਉਂਦੇ ਹੋ, ਕੀ ਗੱਲ ਇੱਕ ਵੱਡਾ ਸਿਲੰਡਰ ਨਹੀਂ ਲੈ ਹੁੰਦਾ? ਬਲੈਕ ਦੇ ਵਿੱਚ ਕਿੰਨੇ ਸਿਲੰਡਰ ਮਿਲ ਜਾਂਦੇ ਆ। ਤੂੰ ਤਾਂ ਨਾਲੇ ਪੰਜਾਬ ਦਾ ਰਹਿਣ ਵਾਲਾ ਆ, ਤੈਨੂੰ ਤਾਂ ਉਦਾਂ ਹੀ ਤੇਰੇ ਨਾਂ ਤੇ ਕਾਪੀ ਬਣ ਜਾਣੀ ਆ, ਤੇਰਾ ਮਿਲ ਜਾਣਾ ਤੈਨੂੰ ਸਿਲੰਡਰ। ਹੈਂ, ਜਿਹਨੇ ਕਰਨਾ ਹੋਵੇ ਉਹ ਬਹੁਤ ਕੁਝ ਕਰ ਸਕਦਾ। ਤੁਸੀਂ ਕੁਝ ਕਰਨਾ ਹੀ ਨਹੀਂ ਚਾਹੁੰਦੇ ਹੈਗੇ। ਤੁਸੀਂ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਹੋ, ਝੂਠ ਬੋਲ ਕੇ, ਝੂਠ ਦਿਖਾ ਕੇ, ਸਾਰੀਆਂ ਚੀਜ਼ਾਂ ਉਹੀ ਚੀਜ਼ਾਂ ਕਰਦੇ ਪਏ ਹੋ ਤੁਸੀਂ। ਰੁਪਿੰਦਰ ਦੀ ਹੋ ਰਹੀ ਹੈ ਜੀ ਅੱਜ ਕੱਲ੍ਹ ਤਬੀਅਤ ਖਰਾਬ, ਉਹਦੀ ਅੱਖਾਂ ਦੀ ਪ੍ਰੋਬਲਮ ਦੁਬਾਰਾ ਤੋਂ ਸ਼ੁਰੂ ਹੋ ਰਹੀ ਹੈ ਤੇ ਉਹਦਾ ਇੱਕ ਪਾਸਾ ਖੜਦਾ ਜਾ ਰਿਹਾ, ਜਿਸ ਹਿਸਾਬ ਨਾਲ ਉਹ ਦੱਸਦੀ ਪਈ ਆ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਹੁੰਦੀ ਆ ਨਾ, ਪਾਸਾ ਖੜਦਾ ਜਾਂਦਾ ਇਹ ਵਾਲਾ ਸਾਈਡ ਵਾਲਾ, ਖੱਬੇ ਪਾਸਾ ਖੜਦਾ ਜਾਂਦਾ, ਨਾਲੇ ਜ਼ੁਬਾਨ ਥੋੜ੍ਹੀ ਤਤਲਣ ਲੱਗ ਪੈਂਦੀ ਆ। ਜਦੋਂ ਵੀ ਟੈਨਸ਼ਨ ਵਾਲੀ ਗੱਲ ਹੁੰਦੀ ਨਾ, ਮੇਰਾ ਪਾਸਾ ਖੜਦਾ ਜਾਂਦਾ, ਨਾਲੇ ਇਹ ਜ਼ੁਬਾਨ ਤਤਲਦੀ ਆ ਥੋੜ੍ਹੀ।
ਪਾਣੀ ਪੀ ਲੈ, ਕੀ ਹੋਇਆ ਤੈਨੂੰ?
ਇਸ ਚੀਜ਼ ਤੇ ਲੱਗਦਾ ਇਸ ਚੀਜ਼ ਤੇ ਇਫੈਕਟ ਕਰੂਗਾ।
ਤੂੰ ਇੰਨੀ ਟੈਨਸ਼ਨ ਕਾਹਦੀ ਲੈਣੀ ਹੈ?
ਦੇਖਿਆ ਰੁਪਿੰਦਰ, ਨਰਿੰਦਰ, ਤੁਹਾਨੂੰ ਦੋਨਾਂ ਨੂੰ ਕਿਹਾ ਸੀਗਾ ਨਾ, ਕਿਸੇ ਨੂੰ ਐਵੇਂ ਫਾਲਤੂ ਦੇ ਵਿੱਚ ਬਦਦੁਆਵਾਂ ਨਹੀਂ ਦੇਈਦੀਆਂ ਹੁੰਦੀਆਂ। ਤੁਸੀਂ ਲੋਕਾਂ ਨੂੰ ਬਦਦੁਆਵਾਂ ਦਿੱਤੀਆਂ ਕਿ ਤੁਹਾਡੇ ਮੁੰਡੇ ਅੰਨੇ ਹੋ ਜਾਣ, ਤੁਹਾਡਾ ਟੱਬਰ ਅੰਨਾ ਹੋ ਜੇ, ਤੁਹਾਡੇ ਯੇ ਹੋ ਜੇ, ਤੁਹਾਡੇ ਵੋ ਹੋ ਜੇ।
ਝੋਲੀ ਆ। ਜਿੰਨਾ ਦੁੱਖ ਮੈਂ 2 ਸਾਲ ਵਿੱਚ ਦੇਖਿਆ, ਮੈਂ ਕਹਿੰਦੀ ਤੁਹਾਡੀਆਂ ਔਲਾਦਾਂ ਦੇਖਣ ਤੁਹਾਡੇ ਸਾਹਮਣੇ, ਤੁਸੀਂ ਤੜਫਦੇ ਆਪਣੀਆਂ ਔਲਾਦਾਂ ਨੂੰ ਦੇਖੋ। ਮੇਰੇ ਬਾਰੇ ਆ ਕੇ ਬਕਵਾਸ ਕਰਦੇ ਆ, ਭੌਂਕਦੇ ਆ, ਹੇ ਰੱਬਾ ਉਹਨਾਂ ਨੂੰ ਨਤਾਰਾ ਦਿਖਾਵੀਂ। ਮੈਂ ਤਾਂ ਇਹੀ ਕਹਿੰਦੀ ਆ, ਉਹਨਾਂ ਦਾ ਵੀ ਐਕਸੀਡੈਂਟ ਹੋਵੇ, ਉਹਨਾਂ ਦੀਆਂ ਵੀ ਨਜ਼ਰਾਂ ਜਾਣ, ਆ ਕੇ ਇੱਥੇ ਬੈਠਣ ਪੀਜੀਆਈ। ਮੈਂ ਤਾਂ ਸਿਰਫ ਇਹ ਕਹਿੰਦੀ ਆ ਕਿ ਮੇਰੀਆਂ ਬਦ ਦੁਆਵਾਂ ਸਵੇਰ ਸ਼ਾਮ ਬਦ ਦੁਆਵਾਂ ਆ, ਜਿਹੜੀ ਮੈਨੂੰ ਕਹਿੰਦੀ ਕਾਣੀ ਦੀ ਓਵਰ ਐਕਟਿੰਗ, ਤੇਰਾ ਭਰਾ ਕਾਣਾ ਹੋ ਜਾਵੇ, ਤੇਰਾ ਭਰਾ ਅੰਨਾ ਹੋ ਜਾਵੇ, ਤੇਰਾ ਪੁੱਤ ਅੰਨਾ ਹੋ ਜਾਵੇ, ਮੇਰੀਆਂ ਤਾਂ ਇਹੀ ਬਦ ਦੁਆਵਾਂ ਨਿਕਲੂਗੀਆਂ।
ਅੱਜ ਉਹੀ ਸਾਰੀਆਂ ਚੀਜ਼ਾਂ ਤੇਰੇ ਨਾਲ ਵਾਪਸ ਵਾਪਰਦੀਆਂ ਪਈਆਂ ਨੇ। ਇਹ ਕਿਉਂ ਵਾਪਰ ਰਹੀਆਂ ਨੇ? ਕਿਉਂਕਿ ਜਦੋਂ ਆਪਾਂ ਕਿਸੇ ਨੂੰ ਬਦਦੁਆਵਾਂ ਦਿੰਨੇ ਹੁੰਨੇ ਆ ਨਾ, ਬੇਫਜ਼ੂਲ, ਬੇਮਤਲਬ ਕਿਸੇ ਨੂੰ ਆਪਾਂ ਇੰਨਾ ਮਾੜਾ ਚੰਗਾ ਬੋਲ ਦਿੰਨੇ ਆ, ਤੇ ਉਹ ਚੀਜ਼ ਵਾਪਸੀ ਆ ਕੇ ਆਪਣੇ ਤੇ ਹੀ ਲੱਗਦੀ ਹੁੰਦੀ ਆ ਤੇ ਉਹੀ ਚੀਜ਼ ਤੁਹਾਡੇ ਨਾਲ ਹੁੰਦੀ ਪਈ ਆ। ਵਾਹਿਗੁਰੂ ਕਰੇ ਤੂੰ ਜਲਦੀ ਜਲਦੀ ਠੀਕ ਹੋਵੇਂ। ਅਸੀਂ ਨਹੀਂ ਚਾਹੁੰਦੇ ਵੀ ਤੇਰੀ ਤਬੀਅਤ ਐਦਾਂ ਖਰਾਬ ਹੋਵੇ। ਜੇ ਤੈਨੂੰ ਵਾਹਿਗੁਰੂ ਨੇ, ਚੱਲ ਤੁਸੀਂ ਲੋਕਾਂ ਨਾਲ ਜੋ ਵੀ ਕੀਤਾ, ਜੋ ਵੀ ਝੂਠ ਬੋਲਿਆ, ਜਿੱਦਾਂ ਵੀ ਕੀਤਾ, ਉਹ ਸਾਰੀਆਂ ਗੱਲਾਂ ਸਾਈਡ ਤੇ ਰੱਖਦੇ ਆ, ਪਰ ਤੂੰ ਠੀਕ ਹੋਣੀ ਚਾਹੀਦੀ ਆ। ਤੇ ਇੱਕ ਚੀਜ਼ ਦਾ ਅੱਗੇ ਤੋਂ ਧਿਆਨ ਰੱਖੋ ਵੀ ਕਿਸੇ ਨੂੰ ਐਵੇਂ ਇੰਨਾ ਮੰਦਾ ਚੰਗਾ ਨਹੀਂ ਬੋਲੀਦਾ। ਉਹ ਚੀਜ਼ਾਂ ਵਾਪਸੀ ਤੁਹਾਡੇ ਤੇ ਆ ਕੇ ਹੁਣ ਖੁਦ ਹੀ ਨਿਕਲਦੀਆਂ ਪਈਆਂ ਨੇ ਤੇ ਤੁਸੀਂ ਉਹ ਚੀਜ਼ਾਂ ਭੁਗਤਦੇ ਪਏ ਹੋ। ਹਾਂ, ਇਹ ਗੱਲ ਠੀਕ ਆ, ਜਿੱਥੇ ਇੰਨੀਆਂ ਤਕਲੀਫਾਂ ਜਰ ਲੀਆਂ, ਉੱਥੇ ਆ ਕੀ ਕਿੱਡੀ ਕੁ ਤਕਲੀਫ ਆ। ਇਹ ਤਕਲੀਫ ਦੇ ਨਾਲ ਨਾਲ ਜਿਹੜੀਆਂ ਤੁਸੀਂ ਲੋਕਾਂ ਨੂੰ ਬਦਦੁਆਵਾਂ ਦਿੱਤੀਆਂ, ਉਹ ਤੁਹਾਡੇ ਤੇ ਵਾਪਸ ਆ ਰਹੀਆਂ ਨੇ, ਉਹ ਚੀਜ਼ ਆ। ਹਲੇ ਵੀ ਟਾਈਮ ਆ, ਆਪਣੀ ਭੁੱਲ ਬਖਸ਼ਾ ਲਓ, ਲੋਕਾਂ ਤੋਂ ਆ ਕੇ ਮਾਫੀ ਮੰਗ ਲਓ ਇਸ ਚੀਜ਼ ਦੇ ਲਈ। ਲੋਕਾਂ ਦਾ ਦਿਲ ਬਹੁਤ ਵੱਡਾ ਹੁੰਦਾ ਯਾਰ। ਤੁਸੀਂ ਨਜਾਇਜ਼ ਉਹ ਸੁਖਪ੍ਰੀਤ ਕੁੜੀ ਨੂੰ ਗਾਲਾਂ ਕੱਢੀਆਂ। ਇੱਕ ਕੋਈ ਸਿਆਜ਼ ਕੁਛ ਇਦਾਂ ਕਰਕੇ ਸੀਗਾ ਪੇਜ, ਉਹਨੂੰ ਤੁਸੀਂ ਗਾਲਾਂ ਕੱਢੀਆਂ ਜਿਹਦਾ ਕਿ ਕੋਈ ਮਤਲਬ ਨਹੀਂ ਸੀ, ਹਨਾ। ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਬੋਲਿਆ, ਤੁਹਾਡੇ ਪਰਿਵਾਰ ਅੰਨੇ ਹੋ ਜਾਣ, ਇਦਾਂ ਹੋ ਜੇ, ਉਦਾਂ ਹੋ ਜੇ, ਤੇ ਉਹ ਚੀਜ਼ਾਂ ਬੋਲਣ ਦਾ ਤੇ ਮਤਲਬ ਹੀ ਨਹੀਂ ਬਣਦਾ। ਅੱਜ ਉਹ ਫਿਰ ਸਾਰੀਆਂ ਚੀਜ਼ਾਂ ਤੇਰੇ ਸਾਹਮਣੇ ਆ ਕੇ ਖੜ ਗਈਆਂ ਨੇ। ਮੈਂ ਤੈਨੂੰ ਪਹਿਲਾਂ ਵੀ ਪਿਛਲੀ ਵੀਡੀਓ ਦੇ ਵਿੱਚ ਆਪਣੀ ਕਹਿ ਕੇ ਹਟਿਆ ਵਾਂ ਵੀ ਕਿਸੇ ਨੂੰ ਇੰਨਾ ਜ਼ਿਆਦਾ ਗੰਦਾ ਨਾ ਬੋਲੋ ਕਿ ਉਹ ਚੀਜ਼ਾਂ ਆਪਣੇ ਤੇ ਹੀ ਵਾਪਰ ਜਾਣ। ਤੇ ਮੈਂ ਤਾਂ ਤੈਨੂੰ ਇੰਨੀ ਤੱਕ ਗੱਲ ਕਹੀ ਆ, ਤੂੰ ਮੈਨੂੰ ਬਦਦੁਆ ਦੇ, ਕੋਈ ਚੱਕਰ ਨਹੀਂ, ਮੈਨੂੰ ਪਤਾ ਤੇਰੀ ਬਦਦੁਆ ਨਹੀਂ ਲੱਗਣੀ। ਤੇ ਉਹ ਚੀਜ਼ ਹੁਣ ਦੇਖ ਲਾ ਤੇਰੇ ਤੇ ਅਸਰ ਹੋ ਰਹੀ ਆ, ਤੇਰੀ ਬਦਦੁਆ ਹੀ ਤੈਨੂੰ ਲੱਗੀ ਜਾ ਰਹੀ ਆ। ਹੁਣ ਦੱਸ, ਤੁਸੀਂ ਆਪ ਸੋਚੋ ਵੀ ਤੁਸੀਂ ਕੀ ਚੰਗਾ ਕਰ ਰਹੇ ਹੋ ਤੇ ਕੀ ਤੁਸੀਂ ਮਾੜਾ ਕਰਦੇ ਪਏ ਹੋ। ਮੈਂ ਤੁਹਾਨੂੰ ਇੱਥੇ ਕੋਈ ਗਿਆਨ ਨਹੀਂ ਵੰਡਣ ਆਇਆ, ਮੈਂ ਸਿਰਫ ਇਹ ਚਾਹੁੰਦਾ ਵੀ ਤੁਹਾਡੀਆਂ ਆਪਦੀਆਂ ਅੱਖਾਂ ਕਦੋਂ ਖੁੱਲਣਗੀਆਂ, ਕਿੰਨਾ ਟਾਈਮ ਤੱਕ ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਰਹੋਗੇ। ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰ ਦਿਓ, ਆਪਣਾ ਕੰਮ ਕਰੋ, ਆਪਣੀ ਹੱਥੀਂ ਕਿਰਤ ਕਰੋ, ਕੰਮ ਕਰ ਜਾ, ਹੱਡ ਤੋੜ ਆਪਣੇ, ਸਾਰੇ ਤੋੜਦੇ ਆ ਯਾਰ, ਮਿਹਨਤ ਕਰਦੇ ਆ, ਪੈਸਾ ਕਮਾਉਂਦੇ ਆ, ਤੂੰ ਵੀ ਕਮਾ ਲਾ, ਕੀ ਹੋ ਜਾਊਗਾ? ਮਿਹਨਤ ਹੀ ਕਰੋਗੇ ਨਾ, ਮਿਹਨਤ ਦਾ ਜਿਹੜਾ ਫਲ ਹੁੰਦਾ ਨਾ, ਉਹ ਬਹੁਤ ਜ਼ਿਆਦਾ ਫਲਦਾ ਹੁੰਦਾ ਆ, ਹਨਾ। ਫਲ ਦਾ ਮਤਲਬ ਫੈਲਦਾ ਹੁੰਦਾ, ਫਲਦਾ ਹੁੰਦਾ ਆ। ਤੇ ਇਹੋ ਜਿਹੀਆਂ ਜਿਹੋ ਜਿਹੀਆਂ ਤੁਸੀਂ, ਜੇ ਤੁਸੀਂ ਆਹੀ ਚਾਹੁੰਦੇ ਹੋ ਵੀ ਤੁਸੀਂ ਡੋਨੇਸ਼ਨਾਂ ਤੇ ਹੀ ਪਲਣਾ, ਤੁਸੀਂ ਪੈਸਾ ਇਕੱਠਾ ਕਰ ਕਰਕੇ ਪਲਣਾ, ਤਾਂ ਫਿਰ ਤੁਸੀਂ ਸਾਰੀ ਉਮਰ ਹੀ ਇਦਾਂ ਹੀ ਕੱਟੋਗੇ। ਇਹ ਮੇਰੀ ਗੱਲ ਅੱਜ ਤੁਸੀਂ ਲਿਖ ਕੇ ਲੈ ਲਓ, ਜਿੰਨਾ ਟਾਈਮ ਤੁਸੀਂ ਆਪਣੀ ਹੱਥੀਂ ਕਿਰਤ ਕਰਨਾ ਸ਼ੁਰੂ ਨਹੀਂ ਕਰਦੇ, ਮਿਹਨਤ ਕਰਨੀ ਸ਼ੁਰੂ ਨਹੀਂ ਕਰਦੇ, ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਨਹੀਂ ਕਰਦੇ, ਓਨਾ ਟਾਈਮ ਤੱਕ ਤੁਸੀਂ ਕਸ਼ਟਾਂ ਦੇ ਨਾਲ ਘਿਰੇ ਹੀ ਰਹਿਣਾ ਹੈ। ਇਹ ਪੱਕੀ ਗੱਲ ਆ, ਕਿਉਂਕਿ ਤੁਸੀਂ ਲੋਕਾਂ ਨੂੰ ਝੂਠ ਬੋਲ ਰਹੇ ਹੋ, ਬੇਵਕੂਫ ਬਣਾ ਰਹੇ ਹੋ, ਕੋਈ ਮਿਹਨਤ ਨਹੀਂ ਕਰ ਰਹੇ, ਇੱਧਰ ਉੱਧਰੋਂ ਪੈਸੇ ਇਕੱਠੇ ਕਰ ਲਏ, YouTube ਤੋਂ ਪੈਸੇ ਆ ਗਏ, ਉਹਦੀ ਰੋਟੀ ਖਾ ਲਈ। ਠੀਕ ਆ, YouTube ਤੋਂ ਵੀ ਪੈਸੇ ਆਉਂਦੇ, ਉਹ ਤੁਹਾਡੀ ਆਪਣੀ ਕਮਾਈ ਆ ਬਈ, ਉਹ ਕਿਸੇ ਹੋਰ ਦੀ ਕਮਾਈ ਨਹੀਂ, ਉਹ ਤੁਹਾਡੀ ਹੀ ਕਮਾਈ ਆ। ਬਟ ਉਹ ਸੱਚ ਦੀ ਤਾਂ ਕਮਾਈ ਹੋਵੇ, ਉਹ ਕਮਾਈ ਹੀ ਤੁਹਾਡੀ ਸਾਰੀ ਝੂਠ ਦੀ ਹੈ, ਹਨਾ। ਸੋ ਮੈਂ ਵਾਧੂ ਇਸ ਵੀਡੀਓ ਨੂੰ ਹੋਰ ਖਿੱਚਣਾ ਨਹੀਂ ਚਾਹੁੰਦਾ, ਮੈਂ ਸਿਰਫ ਇੰਨਾ ਹੀ ਚਾਹੁੰਦਾ ਵੀ ਆਹ ਦੇਖ ਲਾ, ਤੇਰੇ ਸਾਹਮਣੇ ਰਿਜ਼ਲਟ ਆ, ਤੇਰੀਆਂ ਦਿੱਤੀਆਂ ਬਦਦੁਆਵਾਂ ਤੇਰੇ ਤੇ ਆ ਕੇ ਲੱਗ ਰਹੀਆਂ ਨੇ। ਤੇ ਠੀਕ ਹੈ ਜੀ, ਅੱਜ ਦੀ ਸੀਗੀ ਆ ਵੀਡੀਓ। ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਸਪੋਰਟ ਕਰੋਗੇ ਤੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਸਿਰਫ ਆਹੀ ਚਾਹੁੰਦਾ ਆ ਕਿ ਆਪਣਾ ਚੈਨਲ ਵਾਪਸ ਲਹਿ ਤੇ ਆ ਜਾਵੇ। ਜਿਹੜੀਆਂ ਰਿਪੋਰਟਾਂ ਵੱਜੀਆਂ ਨੇ ਉਹਦੇ ਕਰਕੇ ਨਾ ਨੋਟੀਫਿਕੇਸ਼ਨ ਵਗੈਰਾ ਆਫ ਹੋ ਜਾਂਦੇ ਹੁੰਦੇ ਆ। ਤੁਸੀਂ ਸਾਰੇ ਜਾਣੇ ਵੀ ਆਪਣੇ ਫੋਨ ਤੇ ਜਾ ਕੇ, YouTube ਤੇ ਜਾ ਕੇ, ਜਿੱਥੇ ਸਬਸਕ੍ਰਾਈਬ ਵਾਲਾ ਬਟਨ ਹੁੰਦਾ, ਉਹਦੇ ਨਾਲ ਬੈਲ ਵਾਲਾ ਬਟਨ ਹੁੰਦਾ ਆ, ਉਹ ਕਲਿੱਕ ਕਰਕੇ ਬੈਲ ਦੁਬਾਰਾ ਔਨ ਕਰ ਲਿਓ ਤਾਂ ਕਿ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਪਾਵੇ। ਤੇ ਸਟ੍ਰਾਈਕ ਜਿਹੜੀ ਆਈ ਹੋਈ ਆ ਉਹ ਆਪਾਂ ਜਲਦੀ ਤੋਂ ਜਲਦੀ ਕਲੀਅਰ ਆਊਟ ਕਰਾ ਲਾਂਗੇ, ਉਹ ਹੁੰਦੀ ਪਈ ਆ ਗੱਲ ਤੇ ਉਹ ਕਲੀਅਰ ਹੋ ਵੀ ਜਾਣੀ ਆ।
ਤੇ ਪਲੀਜ਼ ਇਸ ਵੀਡੀਓ ਤੇ ਹਰ ਕੋਈ ਬੰਦਾ ਕਮੈਂਟ ਕਰੇ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੇ। ਆ ਜਿਹੜੀ NARINDER RUPINDER ਤੇ ਮੈਂ ਹੁਣ ਵੀਡੀਓ ਬਣਾਈ ਆ, ਇਹ ਮੈਂ ਆਪ ਹੀ ਛੋਟੀ ਰੱਖੀ ਆ, ਸਿਰਫ ਇਹਨਾਂ ਨੂੰ ਇੱਕ ਲੈਸਨ ਦੇਣ ਦੇ ਲਈ ਕਿ ਦੇਖ ਲੈ, ਤੇਰੀਆਂ ਕੀਤੀਆਂ ਤੇਰੇ ਸਾਹਮਣੇ ਹੀ ਆ ਗਈਆਂ। ਸਿਰਫ ਇਸ ਕਰਕੇ ਵੀਡੀਓ ਛੋਟੀ ਰੱਖੀ ਆ, ਨਹੀਂ ਤਾਂ ਇਹਨਾਂ ਦੇ ਬਾਰੇ ਆਪਣੇ ਕੋਲ ਬਹੁਤ ਵੱਡਾ ਧਮਾਕਾ ਆਇਆ ਪਿਆ ਵਾ। ਜੇ ਮੈਂ ਕਰਨਾ ਹੋਵੇ ਉਹ ਕਰ ਸਕਦਾ ਆ। ਇਹ ਇਸ ਟਾਈਮ ਬਿਮਾਰ ਨੇ, ਇਹਨਾਂ ਨੂੰ ਹੋਰ ਪਰੇਸ਼ਾਨ ਕਰ ਸਕਦਾ ਮੈਂ, ਪਰ ਆਪਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਸਿੱਖੀਆਂ ਵੀ ਆਪਾਂ ਕਿਸੇ ਨੂੰ ਪਰੇਸ਼ਾਨ ਦੇ ਟਾਈਮ ਹੋਰ ਪਰੇਸ਼ਾਨ ਕਰ ਦਈਏ, ਹਨਾ? ਸੋ ਆਹੀ ਕਹਿੰਦੇ ਆ ਵੀ ਤੂੰ ਠੀਕ ਹੋਵੇਂ ਤੇ ਠੀਕ ਰਹਿ। ਜਿਹੜੀ ਲੋਕਾਂ ਨੂੰ ਬਦਦੁਆਵਾਂ ਦਿੱਤੀਆਂ ਨੇ, ਉਹਦੀ ਆ ਕੇ ਲੋਕਾਂ ਤੋਂ ਮਾਫੀ ਮੰਗ ਤੇ ਤੁਸੀਂ ਆਪਣਾ ਚੰਗੇ ਕੰਮ ਕਰੋ ਤੇ ਲੋਕਾਂ ਨੂੰ ਮਾੜਾ ਨਾ ਬੋਲੋ ਬਸ, ਤੇ ਲੋਕਾਂ ਨੂੰ ਵੀ ਜੀਣ ਦਿਓ ਤੇ ਆਪ ਵੀ ਜੀਓ ਤੇ ਆਪਣੀ ਮਿਹਨਤ ਕਰੋ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।